ਵਿਖਾਉਣ ਲੱਗੇ ਆ। ਇਹ ਕਿੱਥੇ ਖੜੀਆਂ ਨੇ, ਕਿੰਨਾ ਕੁ ਮਾਡਲ ਨੇ, ਕੀ ਕੀ ਰੇਟ ਦੇ ਵਿੱਚ ਬਣਨਗੀਆਂ, ਸਾਰੀ ਵੀਡੀਓ ਐਂਡ ਤੱਕ ਦੇਖਿਓ। ਕੱਲੀ ਕੱਲੀ ਗੱਡੀ ਦੀ ਡਿਟੇਲ ਦੱਸਾਂਗੇ। ਜਿਵੇਂ ਉੱਧਰਲੇ ਪਾਸੇ ਸਾਹਮਣੇ ਖੜੀ ਹੈ ਐਂਡਾਵਰ ਗੱਡੀ, ਪਰ ਮੈਂ ਬਹੁਤ ਘੱਟ ਚੱਲੀ ਹੋਈ ਗੱਡੀ ਹੈ। ਉਹ ਸਾਹਮਣੇ ਜਮਦੂਤ ਦਾ ਝੋਟਾ ਖੜਾ ਹੈ, ਇਧਰਲੇ ਪਾਸੇ ਐਂਡਾਵਰ ਖੜੀ ਹੈ, ਜਮਾਂ ਹੀ ਨਵੀਂ ਗੱਡੀ ਦੇਖ। ਇਧਰਲੇ ਪਾਸੇ ਖੜੀ ਹੈ ਇਨੋਵਾ, ਇਹ ਗੱਡੀ ਵੀ ਖਾਸੀਅਤ ਹੈ, ਗੱਡੀ ਬਹੁਤ ਘੱਟ ਚੱਲੀ ਹੋਈ ਹੈ। ਡਿਟੇਲ ਕੱਲੀ ਕੱਲੀ ਗੱਡੀ ਦੀ ਦੱਸਾਂਗੇ। ਇਧਰਲੇ ਪਾਸੇ ਸਾਡੇ ਯੰਗ ਮੁੰਡਿਆਂ ਵਾਸਤੇ ਸ਼ੌਕੀਨ ਗੱਡੀ ਅੱਜ ਕੱਲ ਥਾਰ ਖੜੀ ਹੈ ਤੇ ਇਧਰਲੇ ਪਾਸੇ ਫੋਰਚੂਨਰ ਖੜੀ ਹੈ, ਫੇਰ ਜਮਦੂਤ ਦਾ ਝੋਟਾ ਤੇ ਗੱਡੀ ਇਧਰਲੇ ਪਾਸੇ ਵੀ ਜਮਦੂਤ ਦਾ ਝੋਟਾ ਖੜਾ ਹੈ। ਖੜੀਆਂ ਕਿੱਥੇ ਨੇ? ਉਹ ਸਾਹਮਣੇ ਮਾਰੀ ਮੇਰੇ ਕੈਮਰਾ, ਐਮਐਸ ਮੋਟਰ ਤੇ ਪਹੁੰਚਿਆ ਸਾਡੇ ਤਜਿੰਦਰ ਭਾਜੀ ਲਵੇ। ਤੁਹਾਨੂੰ ਥੋੜਾ ਜਿਹਾ ਦੱਸ ਦਈਏ ਵੀ ਅਸੀਂ ਨਾ ਅੱਜ ਬੜੇ ਪਿੰਡ ਦੇ ਵਿੱਚ ਖੜੇ ਆ। ਇਹ ਸਾਰੀਆਂ ਵੱਡੀਆਂ ਵੱਡੀਆਂ ਗੱਡੀਆਂ ਬੜੇ ਪਿੰਡ ਦੇ ਵਿੱਚ ਖੜੀਆਂ ਨੇ। ਇਹ ਵੱਡਾ ਪਿੰਡ ਕਿੱਥੇ ਜੇ ਪੈ ਜਾਂਦਾ, ਤੁਹਾਨੂੰ ਸਾਰਾ ਕੁਝ ਹੀ ਦੱਸਾਂਗੇ। ਪਹਿਲਾਂ ਆਪਾਂ ਸਵਾਗਤ ਕਰ ਲਈਏ, ਫਿਰ ਕੱਲੀ ਗੱਡੀ ਦੀ ਦੱਸਦੇ ਹਾਂ ਡਿਟੇਲ।
ਸਤਿ ਸ਼੍ਰੀ ਅਕਾਲ ਭਾਜੀ।
ਭਾਜੀ ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਨੇ ਸਰ?
ਸਤਿ ਸ਼੍ਰੀ ਅਕਾਲ ਜੀ।
ਠੀਕ ਹੋ?
ਬਹੁਤ ਵਧੀਆ ਜੀ, ਬਹੁਤ ਕੰਮ ਠੀਕ ਹੈ ਜੀ, ਬਹੁਤ ਤੁਹਾਡੀ ਦਇਆ ਜੀ ਉੱਪਰ ਵਾਲੇ ਦੀ ਵੀ।
ਕੰਮ ਕਾਰ ਗੁੱਡ? ਮਿਹਰਬਾਨੀ ਸਰ, ਮਾਲਕ ਦੀ ਕਿਰਪਾ ਹਨਾ।
ਬਿਲਕੁਲ ਬਿਲਕੁਲ, ਬਹੁਤ ਵਧੀਆ ਕੰਮ, ਰਿਸਪੌਂਸ ਬਹੁਤ ਵਧੀਆ ਹੈ ਜੀ।
ਬਾਕੀ ਤੁਹਾਡੀ ਇਮਾਨਦਾਰੀ, thank you sir, ਤੁਹਾਡਾ ਨੇਕ ਇਰਾਦੇ ਕਰਕੇ
ਹਾਂਜੀ ਹਾਂਜੀ। ਪੁਰਾਣੀਆਂ ਸਾਰੀਆਂ ਗੱਡੀਆਂ ਸੇਲ ਕਰਤੀਆਂ ਜਿਹੜੀਆਂ ਤੁਸੀਂ ਕਰਕੇ ਗਏ।
ਕਰਦੇ ਸਰ ਸੇਲ ਜੀ।
ਹਾਂਜੀ ਹਾਂਜੀ।
ਚਲੋ ਜੀ, ਮੁਬਾਰਕਾਂ ਉਹ ਸੱਜਣਾਂ ਨੂੰ ਜਿਹੜੇ ਆਪਾਂ ਤੁਹਾਡੇ ਗੱਡੀਆਂ ਲੈ ਕੇ ਗਏ ਨੇ ਹਨਾ।
ਹਾਂਜੀ ਹਾਂਜੀ, ਬਹੁਤ ਵਧੀਆ ਵਫਾ ਕਰਨ ਉਹਨਾਂ ਨੂੰ।
ਮਾਲਕ ਸਾਰਿਆਂ ਨੂੰ ਵਾਧਾ ਕਰੇ। ਤੇ ਭਾਜੀ ਆਪਾਂ ਕਾਫੀ ਗੱਡੀਆਂ ਅੱਜ ਫੇਰ ਦਿਖਾਉਣੀਆਂ ਨੇ, ਆਪਾਂ ਸ਼ੁਰੂਆਤ ਕਰਕੇ ਲੈ ਕੇ ਆਉਣੇ ਆਹ ਗੱਡੀ ਤੋਂ।
ਹਾਂਜੀ ਹਾਂਜੀ ਹਾਂਜੀ। ਇਹ 2012 ਹੈ ਜੀ, 4x2 manual.
4x2 manual ਗੱਡੀ, 2012 ਮਾਡਲ। ਭਾਜੀ ਦੀ ਡਿਟੇਲ ਦੱਸਿਓ।
ਇਹਨੂੰ 1.5 ਲੱਖ ਦੇ ਅਲਾਏ ਟਾਇਰ ਲੱਗੇ ਹੋਏ ਜੀ।
ਅੱਛਾ, 1.5 ਲੱਖ ਦੇ ਅਲਾਏ ਤੇ ਟਾਇਰ ਲੱਗੇ ਹੋਏ ਨੇ ਗੱਡੀ ਨੂੰ, 20 ਇੰਚੀ।
ਹਾਂਜੀ, 20 ਇੰਚੀ। ਹਾਂਜੀ, ਵਿੱਚੋਂ ਐਨ ਨਵੀਂ ਜੀ ਬਿਲਕੁਲ।
ਓਕੇ, ਵਿੱਚੋਂ ਗੱਡੀ ਜੀ ਕਿਵੇਂ ਆ? ਧਰਮੇ ਮਾਰੀ ਕਰਾਂ ਕੈਮਰਾ, ਵਿੱਚ ਜਮਾਂ ਹੀ ਗੱਡੀ ਨਵੀਂ ਆ ਬਾਈ। ਭਾਜੀ ਇਹ ਗੱਡੀ ਸਾਰੀ ਓਰੀਜਨਲ ਹੈ?
ਇੱਕ 17 ਰੀਜਨਲ ਚੱਲੀ ਹੈ ਜੀ।
ਅੱਛਾ, 1,17,000 ਓਰੀਜਨਲ ਚੱਲੀ ਆ ਗੱਡੀ, ਸਾਰੀ ਓਰੀਜਨਲ ਹੈ ਜੀ,
ਓਰੀਜਨਲ ਚੱਲੀ ਹੈ, ਹਾਂਜੀ, ਸਾਰੀ ਓਰੀਜਨਲ ਜੀ।
ਮੈਨੂਅਲ ਹੈ। ਹਾਂ, ਮੈਨੂਅਲ ਗੱਡੀ ਹੈ। ਤੇ ਓਨਰ ਕਿਵੇਂ ਹੋਈ ਗੱਡੀ?
ਇਹ ਸੈਕੰਡ ਓਨਰ,
ਸੈਕਿੰਡ ਜੀ। ਇਹ ਗੱਡੀ ਦੀ ਡਿਮਾਂਡ?
ਇੰਸ਼ੋਰੈਂਸ ਵੀ ਫੁੱਲ ਹੈ ਜੀ।
ਅੱਛਾ, ਫੁੱਲ ਸੋਰਸ ਹੈ।
ਹਾਂਜੀ
ਸਰ ਮੈਂ ਮੂਹਰੇ ਡੋਰੀਆਂ ਬੰਨੀਆਂ ਹੋਈਆਂ ਨੇ ਗੱਡੀ ਤੇ ਡੋਰੀਆਂ। ਪਟਿਆਲੇ ਦਾ ਨੰਬਰ ਹੈ ਗੱਡੀ ਦਾ, ਪੰਜਾਬ ਨੰਬਰ ਹੈ, 1,17,000 ਚੱਲੀ ਹੋਈ ਹੈ, ਸੈਕਿੰਡ ਓਨਰ ਆ ਭਾਜੀ ਨਾ।
ਹਾਂਜੀ, ਸਾਰੀ ਓਰੀਜਨਲ ਹੈ ਜੀ।
ਗੱਡੀ ਸਾਰੀ ਓਰੀਜਨਲ ਹੈ। ਕਿੰਨੇ ਚ ਸੱਜਣਾਂ ਨੂੰ ਆਪਾਂ ਮਾਲਕ ਬਣਾ ਦਈਏ ਜਿਹੜੀ ਵੀਡੀਓ ਵੇਖੀ ਜਾਂਦਾ?
8.5 ਲੱਖ ਰੁਪਈਆ ਮੰਗਦੇ ਆ ਜੀ, ਜਿਹੜਾ ਬਾਕੀ ਜੋ ਮਾਨਤਾ ਤੁਸੀਂ ਕਹੋਗੇ ਕਰ ਦਾਂਗੇ।
ਹਾਂਜੀ, ਮਾਡਲ
ਮਾਡਲ 2012 ਜੀ।
2012 ਮਾਡਲ ਹੈ, 8.5 ਲੱਖ ਮੰਗਦੇ ਆਪਾਂ, ਮੌਕੇ ਤੇ ਕਰਾਂਗੇ ਖੁੱਲੇ ਦਿਲ ਨਾਲ ਮਾਨਤਾਨ।
ਹਾਂਜੀ, ਕਰ ਲਾਂਗੇ, ਕਰ ਲਾਂਗੇ, ਕਰ ਲਾਂਗੇ ਪੂਰਾ ਜੀ।
ਹੁਣ ਜਿਹੜੇ ਸੱਜਣ ਆਪਣੀ
ਜਿਹੜਾ ਤੁਹਾਡੀ ਵੀਡੀਓ ਸ਼ੇਅਰ ਕਰੂਗਾ ਉਹਲੇ 10,000 ਕਹਿਣ ਤੋਂ ਬਿਨਾਂ ਹੀ ਸਾਰੀਆਂ ਗੱਡੀਆਂ ਦਾ ਹੈ।
ਸੌਦਾ ਹੋਣ ਤੋਂ ਬਾਅਦ ਵੀ ਲੈ ਮਿੱਤਰੋ, ਸੌਦਾ ਜਿੰਨੇ ਚ ਮਰਜ਼ੀ ਹੋ ਜੇ, ਥੋੜਾ ਜਿਹਾ ਐਂ ਦਿਖਾ ਦਿਓ।
ਹਾਂਜੀ,
ਕਹਿੰਦੇ ਭਾਜੀ ਅਸੀਂ ਤੁਹਾਡੀ ਵੀਡੀਓ ਨਾ 10-15 ਗਰੁੱਪਾਂ 'ਚ ਸ਼ੇਅਰ ਕੀਤੀ ਆ, ਤੁਹਾਡਾ 10,000 ਮੁਨਾਫਾ ਮੌਕੇ ਤੇ ਹੋ ਜੂ, ਫਾਇਦਾ ਹੋ ਜੂ ਮੌਕੇ ਤੇ।
ਉਹ ਵੱਖਰਾ ਜੀ। ਹਾਂਜੀ,
ਤੇ ਭਾਜੀ ਜਿਹੜੀ ਆਹ ਖੜੀ ਇੱਧਰਲੇ ਪਾਸੇ,
ਇਹ 2014 ਮਾਡਲ ਆਟੋ ਹੈ ਜੀ।
ਅਸੀਂ 14 ਮਾਡਲ ਆਟੋ ਹੈ, ਇਹਨੂੰ ਲਾਈਟ ਹੈ ਕਿਵੇਂ?
ਹਾਂਜੀ, ਇਹ ਤਾਂ ਬ੍ਰੈਂਡ ਨਿਊ ਗੱਡੀ ਹੈ ਜੀ।
ਅੱਛਾ,
ਹਾਂਜੀ, ਬ੍ਰੈਂਡ ਨਿਊ ਗੱਡੀ, ਬਿਲਕੁਲ ਨਵੀਂ।
ਗੱਡੀ ਜਮਾਂ ਹੀ ਨਵੀਂ ਹੈ ਹਨਾ ਭਾਜੀ? ਕਿੰਨੀ ਕੁ ਚੱਲ ਗਈ ਹੋਣੀ ਹੈ ਗੱਡੀ?
ਇਹ 1,45,000 ਓਰੀਜਨਲ ਚੱਲੀ ਹੈ।
ਘਰ ਨੂੰ 1,45,000 ਲੱਗਦਾ ਤਾਂ ਨਹੀਂ। ਕੰਡੀਸ਼ਨ ਦੇਖ ਕੇ ਤਾਂ ਭਾਜੀ ਐਂ ਲੱਗਦਾ ਜਿਵੇਂ ਕੱਲੀ 45 ਵੀ ਚੱਲੀ।
ਹਾਂ, ਜਿੱਦਾਂ 50,000 ਚੱਲੀ ਹੁੰਦੀ ਜੀ।
ਹਾਂ ਵੀ ਕੱਲੀ 45 ਚੱਲੀ ਹੋਈ ਆ। ਇਹ ਆਟੋਮੈਟਿਕ ਆ ਨਾ ਜੀ, 14 ਮਾਡਲ।
ਹਾਂਜੀ ਹਾਂਜੀ, ਆਟੋ ਜੀ। ਹਾਂਜੀ,
ਇਹ ਤੇ ਜੇ ਗੱਲ ਕਰੀਏ ਇਹ ਕਿਵੇਂ ਓਨਰ ਹੋ?
ਇਹ ਹੈਗੀ ਸੈਕਿੰਡ ਓਨਰ ਜੀ।
ਅੱਛਾ, ਸੈਕੰਡ ਓਨਰ ਇਹ ਆ।
ਹਾਂਜੀ, ਸਾਰੀ ਓਰੀਜਨਲ, ਗਾਰੰਟੀ ਦੇ ਦੋ।
ਭਾਜੀ ਗੱਡੀ ਸਾਰੀ ਇਹ ਵੀ ਓਰੀਜਨਲ ਹੈ? ਅੱਛਾ, ਇਹ ਹਾਂਜੀ, ਓਕੇ।
ਕੋਈ ਪੀਸ ਨਵਾਂ ਨਹੀਂ ਪਿਆ, ਕੋਈ ਪੀਸ ਪੇਂਟ ਨਹੀਂ।
ਇਹਦਾ ਬੀਮਾ ਉਮਾ ਹੈਗਾ ਜੀ ਗੱਡੀ ਦਾ?
ਬੀਮਾ ਹੈਗਾ ਜੀ ਥਰਡ ਪਾਰਟੀ।
ਥਰਡ ਪਾਰਟੀ ਬੀਮਾ ਇਹਦਾ।
ਹਾਂਜੀ,
ਤਾਂ ਮੈਂ ਲੁੱਕ ਕਰਵਾ ਪਿੱਛੇ ਚੈੱਕ ਗੱਡੀ ਦੀ। ਕਿਉਂ?
ਟਾਇਰ ਨਵੇਂ,
ਹਾਂ, ਟਾਇਰ ਨਵੇਂ ਦੇਖ,
ਮੂਹਰਲੇ ਟਾਇਰ ਐਨ ਨਵੇਂ ਆ ਜੀ।
ਟਾਇਰ ਦਿਖਾ ਵੀ ਜਮੀ ਨਵੇਂ। ਭਾਜੀ ਐਂ ਦੱਸਿਓ ਇਹ ਗੱਡੀ ਕਿੰਨੇ ਗੱਡੀ ਬਣੀ?
ਇਹ ਗੱਡੀ ਆਪਾਂ ਦੇ ਦਾਂਗੇ ਜੀ 9.5 ਲੱਖ ਰੁਪਏ।
14 ਮਾਡਲ 9.5 ਲੱਖ ਦੀ।
ਹਾਂਜੀ ਹਾਂਜੀ,
ਇਹਦੇ ਵਿੱਚ ਵੀ ਮਾਨਤਾਨ ਕਰਾਂਗੇ।
ਕਰਾਂਗੇ ਜੀ, ਜੇ ਤੁਹਾਡੀ ਵੀਡੀਓ ਤਾਂ ਹੈਗਾ ਹੀ ਆ, ਬਾਕੀ ਉੱਦਾਂ ਵੀ ਕਰ ਦਾਂਗੇ।
ਹਾਂ, 10,000 ਤਾਂ ਉਹੀ ਤੁਹਾਡਾ ਮਾਨਤਾਨ ਹੋਣਾ ਜੇ ਵੀਡੀਓ ਸ਼ੇਅਰ ਕਰਕੇ ਆਉਂਗੇ 10-15 ਗਰੁੱਪਾਂ 'ਚ।
ਹਾਂਜੀ ਹਾਂਜੀ, ਬਾਕੀ ਤੁਹਾਡਾ ਜਿੱਦਾਂ ਤੁਸੀਂ ਕਹੋਗੇ
ਬਾਕੀ ਜਿਹੜਾ ਮੌਕੇ ਤੇ ਤੁਹਾਡਾ ਮਾਨਤਾਨ ਰੱਖਿਆ ਜਾਊ ਅਲੱਗ ਹੋਊਗਾ ਹਨਾ।
ਉਹ ਤਾਂ ਜੀ ਪੱਕਾ ਜੀ।
ਪਰ ਜਿਹੜੀ ਆਹ ਖੜੀ ਇੱਧਰਲੇ ਪਾਸੇ ਮੈਨੂੰ ਆਹ
ਇਹ ਹੈਗੀ ਜੀ ਬਿਲਕੁਲ ਬ੍ਰੈਂਡ ਨਿਊ ਗੱਡੀ, ਪਹਿਲੇ ਨਾਂ ਤੇ, 3 ਲੱਖ ਦਾ ਸਮਾਨ ਲੱਗਾ ਜੀ ਇਹਨੂੰ।
ਫਸਟ ਓਨਰ ਹੈ ਇਹ ਗੱਡੀ ਥਾਰ। ਮੈਨੂੰ ਇਹ ਦੱਸੋ ਪਹਿਲਾਂ ਇਹਦੇ ਅਲਾਏ ਤੇ ਟਾਇਰ ਕਿੰਨੇ ਕੁ ਦੇ ਹੋਣੇ ਆ?
ਇਹ 1.5 ਲੱਖ ਰੁਪਏ ਦੇ ਲਾਈ ਟਾਇਰ ਜੀ।
ਪਰ ਮੈਂ 1.5 ਲੱਖ ਦੇ ਅਲਾਏ ਤੇ ਟਾਇਰ ਨੇ ਗੱਡੀ ਦੇ, 1.5 ਲੱਖ। ਮਾੜਾ ਬੰਦਾ ਮੇਰੇ ਵਰਗਾ ਗੱਡੀ ਲੈ ਲੈਂਦਾ 1.5 ਲੱਖ ਦੀ।
ਅੰਦਰ ਸਮਾਨ ਲੱਖ ਰੁਪਏ ਅੰਦਰ ਲੱਗਾ ਹੈ ਜੀ, ਇੰਟੀਰੀਅਰ 'ਚ ਹਾਰਡ ਟੌਪ ਲੱਗਾ ਹੈ ਵੱਖਰਾ।
ਹੂੰ, ਅੱਛਾ, ਇਹ ਵੀ ਜਿਵੇਂ ਪਜੈਰੋ ਦਿਖਾਈ ਤੀ ਉਹਦੇ ਵਾਂਗੂ ਤਿਆਰ ਹੋਈ ਹੋਈ ਹੈ।
ਹਾਂਜੀ ਹਾਂਜੀ,
ਪਰ ਵੀ ਸਾਰੀ ਸੱਤ ਸਾਰੀਆਂ ਸੀਟਾਂ
ਤੁਸੀਂ ਇੰਡੈਵਰ ਦੇਖ ਦੇਖ ਕਰਕੇ ਗਏ ਜੀ, ਉਹਦੇ ਨਾਲ ਦੀ ਹੋਈ ਹੋਇਆ।
ਉਹਦੇ ਨਾਲ ਦੀ ਹੈ ਨਾ।
ਹਾਂਜੀ,
ਤੇ ਇਹ 4x4 ਵੀ ਹੈ ਨਾ ਪਰ ਨਹੀਂ, ਅੱਛਾ ਫਸਟ ਓਨਰ ਹੈ।
4x4 ਆ ਜੀ, ਪਹਿਲੇ ਨਾਂ ਤੇ ਆ। ਹਾਂਜੀ
4x4 ਗੱਡੀ ਹੈ, ਗੱਡੀ ਬੜੀ ਘੈਂਟ ਹੈ ਜੀ।
ਹਾਂਜੀ,
ਇਹਦਾ ਨੰਬਰ ਕਿੱਥੋਂ ਦਾ ਜੀ ਉਦਾਂ ਗੱਡੀ ਦਾ?
ਇਹਦਾ ਨੰਬਰ ਜਲੰਧਰ ਦਾ ਜੀ।
ਅੱਛਾ, PB 8 Jalandhar ਦਾ ਨੰਬਰ ਹੈ।
ਹਾਂਜੀ ਹਾਂਜੀ,
ਤੇ ਬਾਕੀ ਗੱਡੀਆਂ ਤੇ ਤਾਂ ਕੱਪੜਾ ਲੱਗਿਆ ਹੁੰਦਾ ਜੀ, ਇਹਦੇ ਆਹ ਕੀ?
ਇਹ ਜੀ ਹਾਰਡ ਟੌਪ 1.5 ਲੱਖ ਦਾ ਹੀ ਇਹ।
ਅੱਛਾ, ਹਾਰਡ ਟੌਪ ਇਹ 1.5 ਲੱਖ ਦਾ।
ਇਹ ਠੰਡੀ ਠੰਡੀ ਰਹਿੰਦੀ ਗੱਡੀ। ਹਾਂਜੀ, ਨਾ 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 ਨਾ।
ਇਹਦੇ ਵਿੱਚ ਅੰਦਰ ਛੇਕ ਨਹੀਂ ਜਾਂਦਾ। ਪਰ ਮੈਂ ਤਾਂ ਘੈਂਟ ਹੋਵੇ। ਹੂੰ, ਦੇਖ 1.5 ਲੱਖ ਦੀ ਤਾਂ ਸ਼ੱਕ ਲਗਾਈ ਨਹੀਂ ਜੀ, ਫਿਰ ਪੰਜਾਬੀ ਚ ਕਹਿ ਦਈਏ ਪਤਾ ਕੰਮ ਵੀ ਲਿਆ ਜਾਂਦਾ, ਅੱਧੀ ਰਾਤ ਅਗਲੇ ਦੇ 12 ਚ ਜਾ ਖੜਦੀਆਂ ਨੇ।
ਹਾਂਜੀ
ਪਤਾ ਕੰਮ ਵੀ ਲਿਆ ਜਾਂਦਾ, ਅੱਧੀ ਰਾਤ ਅਗਲੇ ਦੇ 12 ਚ ਜਾ ਖੜਦੀਆਂ ਨੇ।
ਹਾਂਜੀ ਹਾਂਜੀ,
ਤੇ ਭਾਜੀ ਇਹਦਾ ਦੁਬਾਰੇ ਰੇਟ ਦੱਸਿਓ ਦੇਣ ਲੈਣ ਜਰਾ ਕਿੰਨੇ?
ਇਹ 680 ਕਿਹਾ ਤੁਹਾਨੂੰ, 7.25 ਕਿਹਾ, 680 ਦੇ ਦੇਣੀ ਤੁਹਾਨੂੰ ਦੇ 70 ਦੀ ਦੇ ਦੇਣੀ ਹੈ।
6,75,000 ਦੀ ਗੱਡੀ ਇਹ ਬਣ ਜੂ, 70 ਦੀ ਰਹਿ ਗਈ। ਚਲੋ ਭਾਜੀ ਹੁਣ ਆਹ ਦੱਸਿਓ ਜਿਹੜੀ ਆਹ ਖੜੀ ਹੈ 0075 first owner ਦੀ ਗੱਡੀ ਹੈ।
ਹਾਂਜੀ, ਇਹ ਨੋਵਾ ਹੈ ਜੀ, 12 model, first owner, ਨਵੀਂ ਗੱਡੀ ਬਿਲਕੁਲ, 1,05,000 ਚੱਲੀ ਹੈ।
ਇਹਦਾ ਨੰਬਰ ਕਿੰਨੇ ਕੁ ਦਾ ਹੋਣਾ ਜੀ?
ਇਹ ਨੰਬਰ ਮੇਰੇ ਹਿਸਾਬ ਨਾਲ ਲੱਖ ਰੁਪਏ ਦਾ ਨੰਬਰ ਹੀ ਹੈ ਜੀ, 75।
ਸਰ ਮੈਂ ਲੱਖ ਰੁਪਏ ਦਾ ਤਾਂ ਇਕੱਲਾ ਨੰਬਰ ਹੈ ਗੱਡੀ ਦਾ। 0075 ਹੁਸ਼ਿਆਰਪੁਰ ਦਾ ਨੰਬਰ ਹੈ।
ਫਸਟ ਓਨਰ ਹੈ ਉਹਨਾਂ ਨੇ।
ਭਾਜੀ ਚੱਲੀ ਕਿੰਨੀ ਕੁ ਹੋਣੀ ਹੈ ਗੱਡੀ?
ਇਹ 1,05,000 ਚੱਲੀ ਹੈ ਜੀ ਵਿਦ ਰਿਕਾਰਡ। ਹਾਂਜੀ ਹਾਂਜੀ, 20 ਮਾਡਲ ਆ, ਟੌਪ ਵਾਲਾ।
1,05,000। ਅੱਛਾ,
ਦੋ ਏਅਰ ਬੈਗ ਆ ਵਿੱਚ ਇਹਦੇ।
ਅੱਛਾ, ਦੋ ਏਅਰ ਬੈਗ ਵਾਲਾ ਮਾਡਲ ਹੈ। ਟਾਇਰ ਵੀ ਨਵੇਂ ਵਰਗੇ ਪਏ ਆ ਜੀ, ਗੱਡੀ ਵੀ ਨਵੀਂ ਪਈ ਆ।
ਬਿਲਕੁਲ ਨਵੇਂ ਜੀ ਐਨ। ਹਾਂਜੀ।
ਤੇ ਐਂ ਦੱਸਿਓ ਜੀ ਮੈਨੂੰ, ਇਹ ਗੱਡੀ ਦੀ ਕੀ ਡਿਮਾਂਡ ਕੀਤੀ ਆਪਾਂ ਨੇ?
ਇਹ ਆਪਾਂ ਦੇ ਦਾਂਗੇ ਜੀ 5 ਲੱਖ ਦੀ, ਫਿਕਸ ਰੇਟ ਆ ਜੀ ਇਹਦਾ।
ਫਿਕਸ 5 ਲੱਖ ਦੀ ਗੱਡੀ ਦੇਣੀ ਹੈ।
ਹਾਂ, 5 ਲੱਖ ਦੀ ਦੇਣੀ ਹੈ।
ਓਕੇ, ਹਾਂਜੀ,
ਕੋਈ ਬਾਰਗੇਨਿੰਗ ਕਰੇ ਨਾ, ਉਹ 10,000 ਤੁਹਾਡਾ ਉਹ ਪੱਕਾ ਹੀ ਹੈ। ਉਹ ਵੀਡੀਓ ਸ਼ੇਅਰ ਵਾਲਾ ਉਹ ਤਾਂ ਹੈਗਾ ਹੀ ਹੈ।
ਉਹ ਹੈਗਾ ਹੀ ਹੈਗਾ, ਉਹਦਾ ਜਿਹੜਾ ਵੀਡੀਓ ਸ਼ੇਅਰ ਕਰਕੇ ਉਹ ਇਹ ਹੈਗਾ ਉਹਦੇ ਵਾਸਤੇ ਜਿਹੜਾ ਵੀਡੀਓ ਸ਼ੇਅਰ ਕਰਕੇ ਉਹ, ਹਾਂ, ਹੋਰ ਕਿਸੇ ਲਈ ਨਹੀਂ।
ਉਹਦੇ ਲਈ, ਹੋਰ ਨਹੀਂ ਕਿਸੇ ਲਈ। ਜਿੱਦਾਂ ਮੈਨੂੰ ਕੱਲ ਕਸਟਮਰ ਆਇਆ ਸੀ, ਉਹਨੇ ਦਿਖਾਲੀ ਤੁਹਾਡੀ ਵੀਡੀਓ ਸ਼ੇਅਰ ਕੀਤੀ, ਆਪਾਂ ਉਹਨੂੰ 10,000 ਛੱਡਤਾ ਜੀ।
ਹਾਂਜੀ, ਆ ਚੱਕੋ, ਐਂ ਫਾਇਦੇ ਹੁੰਦੇ ਨੇ ਉਰੇ।
ਹਾਂਜੀ।
ਤੇ ਪੂਰੇ 5 ਲੱਖ ਦੀ ਗੱਡੀ ਬਣੂ ਜੇ ਵੀਡੀਓ ਸ਼ੇਅਰ ਕਰੋਗੇ, 10 ਗਰੁੱਪਾਂ ਦੇ ਵਿੱਚ ਦਿਖਾ ਦੋਗੇ ਵੀ ਆਹ ਕੀਤੀ ਪਈ ਹੈ, 10,000 ਡਿਸਕਾਊਂਟ ਹੈ। ਭਾਜੀ, ਜਿਹੜੀ ਆਹ ਖੜੀ ਹੈ ਐਂਡੈਵਰ ਇੱਧਰਲੇ ਪਾਸੇ,
ਇਹ ਹੈਗੀ ਜੀ 2013 12/13।
ਅੱਛਾ, 12/13, ਅਲਾਈ ਟਾਇਰ ਇਹਨੂੰ ਕਿੰਨੇ ਕੁ ਦੇ ਲੱਗੇ ਹੋਣੇ ਨੇ?
ਹਾਂਜੀ। ਇਹ 1.5 ਲੱਖ ਰੁਪਏ ਦੇ ਲਾਈਟ ਹੈ ਇਹਨੂੰ ਵੀ BHC ਵਿੱਚ ਐਂਪ ਬੂਫਰ ਸਾਰਾ ਕੁਝ ਲੱਗਾ ਹੈ, ਸੀਟਾਂ ਸੂਟਾਂ ਐਨ ਵਿੱਚ ਸਮਾਨ ਸਾਰਾ ਲੱਗਾ ਹੈ।
ਅੱਛਾ, ਕਰਵਾਊ ਧਰਮ ਚੈੱਕ ਗੱਡੀ ਲੈ।
ਲੱਖ ਰੀਜਨਲ ਚੱਲੀ ਹੈ ਜੀ।
ਅੱਛਾ, ਲੱਖ ਚੱਲੀ ਓਰੀਜਨਲ।
ਹਾਂਜੀ।
ਯਾਰ ਮੈਂ ਗੱਡੀ ਇਹ ਵੀ ਬਾਹਲੀ ਨਵੀਂ ਆ ਬਈ, ਹੈ ਜਹਾਜ਼ ਵਰਗੀ ਗੱਡੀ ਆ, ਰੇਲ ਗੱਡੀ ਵਰਗੀ ਗੱਡੀ ਆ, ਲੰਬੀ।
ਐਂਪ ਬੂਫਰ ਸਭ ਕੁਝ ਲੱਗਾ ਜੀ, ਸਿਸਟਮ ਸਾਰਾ ਲੱਗਾ।
ਦੇਖੋ ਧਰਮ ਪਿਆ ਨਾ ਸਾਰਾ ਸਿਸਟਮ ਲੱਗਿਆ ਹੋਇਆ। ਇੱਧਰ ਹੀ ਆਈ ਬਈ, ਦਿਖਾਈ ਕਰਾਂ।
ਡੰਪਿੰਗ ਹੋਈ ਹੋਆ ਜੀ।
ਹਾਂਜੀ,
ਹਾਂਜੀ, ਕੋਟਿੰਗ ਵੀ ਹੋਈ ਹੋਆ।
ਓਕੇ, ਸੋਨੀ ਦਾ ਹੈ।
ਸੋਨੀ ਦਾ ਹੈ ਲੱਗਾ ਹੈ।
ਸੋਨੀ ਦਾ 12/13 ਮਾਡਲ ਗੱਡੀ ਹੈ, 1.5 ਲੱਖ ਦੇ ਲਾਏ ਤੇ ਟਾਇਰ ਨੇ।
ਹਾਂਜੀ ਹਾਂਜੀ ਹਾਂਜੀ। ਦੋਨੇ ਚਾਬੀਆਂ, ਫੁੱਲ ਇੰਸ਼ੋਰੈਂਸ।
ਹਾਂਜੀ, ਓਕੇ।
ਹਾਂਜੀ।
ਭਾਜੀ, ਗੱਡੀ ਦੀ ਕੀ ਡਿਮਾਂਡ ਕੀਤੀ ਆਪਾਂ ਇਹ ਗੱਡੀ
ਮੰਗਦੇ ਤਾਂ ਆਪਾਂ 5.5 ਆ ਜੀ, ਬਾਕੀ ਤੁਸੀਂ ਜਿੱਦਾਂ ਕਹੋਗੇ ਆਪਾਂ ਕਰ ਲੈਣੀ ਹੈ।
ਕਿੰਨੇ ਕੁ ਦੀ ਕਰਦੀ ਹੈ? ਲੈ ਦੱਸ ਦੋ ਕਰਾਂ। ਹਾਂ
ਨੰਬਰ ਦੇਖੋ ਜੀ, 11 11 ਫੇਰ 11 ਫੇਰ 11 ਫੇਰ 11, 5 11 ਬਣਦੇ।
ਹੂੰ ਹੂੰ
11 ਫੇਰ 11 ਫੇਰ 11 ਫੇਰ 11 ਦੇਖੋ।
ਹੂੰ ਸਹੀ ਗੱਲ ਆ ਬਈ।
ਹਾਂਜੀ।
ਇਹ ਤਾਂ ਗੱਡੀ ਮੈਂ ਕਹਣਾ ਯਾਰ ਕੋਈ ਮੁੱਲ ਹੀ ਨਹੀਂ ਫਿਰ ਤਾਂ ਗੱਡੀ ਦਾ।
ਨਾ ਜੀ, ਆਪਾਂ 5.25 ਦੀ ਦੇ ਦਾਂਗੇ ਜੀ ਗੱਡੀ।
5,25,000 ਦੀ।
ਹਾਂਜੀ ਹਾਂਜੀ। ਬਾਕੀ ਉਹ ਤੁਹਾਡਾ ਵਾਲਾ ਹਿਸਾਬ ਵੱਖਰਾ ਹੈ।
ਹਾਂ ਲੈ ਮਿੱਤਰੋ, 5,25,000 ਦੀ ਗੱਡੀ ਬਣੂ, 10 ਗਰੁੱਪਾਂ 'ਚ ਵੀਡੀਓ ਸ਼ੇਅਰ ਕਰ ਦਿਓ। ਫਿਰ ਕਿੰਨੇ ਦੀ ਰਹਿ ਗਈ? 5,15,000 ਦੀ ਗੱਡੀ ਰਹਿ ਗਈ। ਆਜੋ, ਜਮਾਂ ਹੀ ਨਵੀਂ ਡਰਾਈਵਰ ਯਾਰ, ਮੈਨੂੰ ਪਤਾ ਤੁਸੀਂ ਲੱਭਦੇ ਫਿਰਦੇ ਹੋ, ਤੁਹਾਨੂੰ ਲੱਭਦੀ ਨਹੀਂ ਇਹਦੇ ਨਾਲ ਦੀ ਗੱਡੀ। ਆਹ ਖੜੀ ਹੈ ਤਾਂ ਮੈਂ ਦਿਖਾਓ, ਦਰਸ਼ਨ ਕਰਵਾ ਦੇ ਦੂਰੋਂ ਗੱਡੀ ਤੇ, ਪੂਰੀ ਗੱਡੀ ਦਿਖਾ ਦੇ। ਕਿਉਂ ਜਦੋਂ ਖੜੀ ਹੋਈ ਘਰੇ ਨਾ, ਆਂਢੀ ਗੁਆਂਢੀ ਵੀ ਐ ਪੁੱਛਣਗੇ ਵੀ ਨਵੀਂ ਕਢਵਾ ਲੈਂਦੀ। ਆਹ ਕੰਡੀਸ਼ਨ ਗੱਡੀ ਦੀ ਹੈ ਭਾਜੀ, ਜਿਹੜੀ ਆਹ ਖੜੀ ਹੈ ਐਂਡੈਵਰ,
ਇਹ ਤਾਂ ਜੀ ਗੱਡੀ ਬਸ ਜੇ ਕੋਈ ਲੱਭਣ ਚੱਲ ਜਾਵੇ, ਮਿਲਣੀ ਨਹੀਂ ਇਦਾਂ ਦੀ। 50,000 ਚੱਲੀ ਸਿਰਫ, 10 ਮਾਡਲ ਹੈ ਜੀ, 50,000 ਚੱਲੀ, ਆਟੋ 4x4।
ਆਹ ਇਹ ਗੱਡੀ 50,000 ਹੀ ਚੱਲੀ ਹੈ। ਓਏ ਹੋਏ ਹੋਏ, 10 ਮਾਡਲ ਗੱਡੀ 50,000 ਹੀ ਚੱਲੀ ਹੈ। ਦੇਖੀ
ਦੇਖ ਲਓ, ਚੈੱਕ ਕਰ ਲਓ ਜੀ, 50,000 ਹੀ ਚੱਲੀ ਹੈ, 4x4 auto.
ਯਾਰ, ਮੈਂ ਉਹ ਤਾਂ ਆ ਜੀ। ਹਾਂ ਮੈਂ ਆਟੋ ਗੱਡੀ ਹੈ, 50,000 ਚੱਲੀ ਹੈ, 10 ਮਾਡਲ ਹੈ।
ਹਾਂਜੀ, ਨਾਲ ਦੇ ਟਾਇਰ ਆ ਜੀ,
ਅੱਛਾ, ਟਾਇਰ ਚਾਰੇ ਨਾਲ ਦੇ ਨੇ।
ਇੰਸ਼ੋਰੈਂਸ ਫੁੱਲ ਆ।
ਭਾਜੀ, ਇਹ ਤਾਂ ਕਿਸੇ ਬਲੈਤੀ ਲਵੇ ਹੋਣੀ ਆ।
ਹਾਂਜੀ ਹਾਂਜੀ, ਖੜੀ ਰਹੀ 4 ਸਾਲ, ਖੜੀ ਰਹੀ ਘਰ ਕਿਸੇ ਦੇ।
ਹਾਂ, ਖੜੀ ਗੱਡੀ ਆਈ ਹੋਈ ਹੈ ਕਿਸੇ ਬਲੈਤੀ ਦੇ ਘਰੋਂ,
4 ਸਾਲ ਕਿਸੇ ਦੇ ਘਰੇ ਖੜੀ ਰਹੀ।
ਪਾਇਆ ਵੀ ਕੱਪੜਾ ਹੀ ਹੋਈ ਤੇ ਉੱਪਰ ਵਧੀਆ।
ਹਾਂਜੀ ਹਾਂਜੀ ਹਾਂਜੀ, ਤਰਪਾਲ ਦੇ ਨਿਸ਼ਾਨ ਵੀ ਲੱਗੇ ਹੋਏ ਆ ਜੀ,
ਹਾਂ, ਵਧੀਆ ਗੱਡੀ ਢੱਕ ਕੇ ਖੜਾਈ ਹੋਈ ਤਾਂ ਮੈਂ ਸਾਵੇਂ ਖੜੀ ਹੋਈ ਗੱਡੀ।
ਨਾਲ ਦੇ ਟਾਇਰ ਆ ਜੀ।
ਹਾਂ, ਮੈਨੂੰ ਇੰਨਾ ਵੀ ਯਕੀਨ ਆ ਗੱਡੀ ਸਾਵੇਂ ਖੜੀ ਹੋਊ, ਬਰਾਂਡੇ ਚ ਅੰਦਰ ਲਾਈ ਹੋਊ।
ਹਾਂਜੀ।
ਭਾਜੀ ਮੈਨੂੰ ਇਹ ਦੱਸਿਓ, ਚੱਲੀ ਹੋਈ ਆ 55,000 ਹਨਾ?
ਹਾਂਜੀ। ਹਾਂਜੀ।
50 55,000।
ਨਵੀਂ ਗੱਡੀ ਬਿਲਕੁਲ ਬ੍ਰਾਂਡ ਨਿਊ।
10 ਮਾਡਲ ਹੈ, ਪੰਜਾਬ ਦਾ ਨੰਬਰ ਹੈ, ਸਾਰੀ ਗੱਡੀ ਓਰੀਜਨਲ ਹੈ।
ਹਾਂਜੀ। ਹਾਂਜੀ, ਲੋਕਲ ਲੁਧਿਆਣੇ ਦਾ ਨੰਬਰ ਵੀ VIP 9797।
ਹੁਣ ਯਾਰ ਇਹ ਗੱਡੀ ਦਾ ਕੀ ਰੇਟ ਲਈਏ ਧਰਮੇ ਆਪਾਂ? ਕੋਈ ਇਹਦਾ ਤਾਂ ਮੁੱਲ ਹੀ ਨਹੀਂ ਕੋਈ ਹਨਾ।
ਇਹਦਾ ਮੁੱਲ ਕੋਈ ਨਹੀਂ ਜੀ, ਬਾਕੀ ਇਹਦਾ ਮੁੱਲ ਕਰਿਓ ਵੀ ਨਾ ਹਾਲੇ, ਕੋਈ ਗੱਲ ਨਹੀਂ, ਆਪਾਂ ਦੇਖ ਲਾਂਗੇ ਗਾਹਕ ਆਏ ਤੇ। ਹਾਂਜੀ।
ਹਾਂ, ਤੇ ਲੈ ਮਿੱਤਰੋ, ਇਹ ਗੱਡੀ ਦਾ ਫਿਰ ਰੇਟ ਨਾ ਸਸਪੈਂਸ 'ਚ ਰੱਖਿਆ ਜਾਊਗਾ ਭਾਜੀ, ਡਾਇਰੈਕਟ ਕਰ ਦਿਓ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ, ਫੋਨ ਲਾਓ,
ਇਹ ਤਾਂ ਗੱਡੀ ਜਿਹੜਾ ਲੈਣ ਆ ਗਿਆ ਉਹ ਛੱਡ ਕੇ ਨਹੀਂ ਜਾਊਗਾ।
ਉਹ ਮੁੜਦਾ ਨਹੀਂ।
ਹਾਂਜੀ।
ਇਹ ਤਾਂ ਗੱਲ ਕਲੀਅਰ ਵੀ ਗੱਡੀ ਦੇਖ ਕੇ ਨਹੀਂ ਸੱਜਣ ਮੁੜਦਾ, ਕਿਉਂਕਿ ਜਿਹੜਾ ਇੰਨੀ ਸਾਂਭੀ ਹੋਈ ਗੱਡੀ ਤਾਂ ਮਿਲਣੀ ਮੁਸ਼ਕਲ ਆ ਬਾਈ।
ਨਹੀਂ ਨਹੀਂ ਨਹੀਂ, ਇੱਦਾਂ ਦੀ ਗੱਡੀ 55,000 ਚੱਲੀ, ਡਰਾਈਵਰ ਕਿੱਥੇ ਮਿਲੂਗੀ?
ਹਾਂ, ਸਹੀ ਗੱਲ ਆ ਭਾਈ, ਸਹੀ ਗੱਲ ਆ।
ਫੁੱਲ ਇੰਸ਼ੋਰ ਚਾਹੇ ਪਹਿਲੇ ਨਾਂ ਤੇ ਹੈ ਜੀ।
ਲੈ ਦੱਸ, ਸ਼ਬਦ ਮੁੱਕ ਗਏ ਯਾਰ ਇਹਦੇ ਬਾਰੇ ਤਾਂ ਸ਼ਬਦ ਮੁੱਕ ਗਏ। ਕਰੋ ਜੇ ਕਿਸੇ ਸੱਜਣ ਨੇ ਇਹ ਗੱਡੀ ਦੇ ਮਾਲਕ ਬਣਨਾ, ਇਹਦਾ ਰੇਟ ਨਹੀਂ ਮੈਂ ਪੁੱਛਦਾ ਹਨਾ ਭਾਈ, ਇਹਦਾ ਤਾਂ ਮੌਕੇ ਤੇ ਰੇਟ ਹੋਊ।
ਇਹ ਮੌਕੇ ਤੇ ਹੋ ਜਾਊਗਾ ਜੀ। ਹਾਂਜੀ।
ਭਾਈ ਜਿਹੜੀ ਆਹ ਖੜੀ ਹੈ ਗੱਡੀ
ਇਹ 2013 ਆਟੋ ਆ ਜੀ।
13 ਮਾਡਲ ਆਟੋ ਜੀ।
ਹਾਂਜੀ। ਇਹ ਵੀ ਬੰਪਰ ਟੂ ਬੰਪਰ ਓਰੀਜਨਲ ਗੱਡੀ ਹੈ ਜੀ।
ਅੱਛਾ ਜੀ, ਬੰਪਰ ਟੂ ਬੰਪਰ ਓਰੀਜਨਲ ਹੈ।
ਹਾਂਜੀ, ਗਾਰੰਟੀ ਹੈ ਜੀ। 117 ਚੱਲੀ ਹੋਈ ਹੈ।
1,17,000 ਦੀ।
ਹਾਂਜੀ।
ਇਹ ਕਿਵੇਂ ਓਨਰ ਹੈ ਜੀ ਗੱਡੀ?
ਇਹ ਸੈਕੰਡ ਓਨਰ ਹੈ।
ਸੈਕੰਡ ਓਨਰ ਹੈ।
ਹਾਂਜੀ।
ਇਹਦੀ ਆਪਾਂ ਕੀ ਡਿਮਾਂਡ ਰੱਖੀ ਆ?
ਇਹ ਆਪਾਂ ਦੇਣੀ ਹੈ ਭੱਟੀ ਸਾਹਿਬ 975 ਦੀ।
9,75,000।
ਹਾਂਜੀ।
ਤੇ ਲੈ ਮਿੱਤਰੋ, ਅੱਜ ਦੁਬਾਰਾ ਫੇਰ ਤੁਹਾਨੂੰ ਦੱਸ ਦਿੰਦਾ, ਬੜੇ ਪਿੰਡ ਦੇ ਵਿੱਚ ਖੜੇ ਆ। ਭਾਜੀ ਦੱਸਿਓ ਇਹ ਪਿੰਡ ਕਿੱਥੇ ਪੈਂਦਾ?
ਟਾਇਰ ਚਾਰੇ ਨਵੇਂ ਪਵਾ ਕੇ ਦੇਣੇ।
ਚਾਰ ਟਾਇਰ ਪਵਾ ਕੇ ਵੀ ਦੇ ਦਾਂਗੇ।
ਹਾਂਜੀ, ਨਵੇਂ।
ਚੱਕੋ ਧਰਮਿਆ, ਹੋਰ ਦੇਤਾ ਦੀਵਾਲੀ ਆਫਰ, ਚਾਰੇ ਟਾਇਰ ਇਹਦੇ ਨਵੇਂ ਪਵਾ ਕੇ ਦੇਣੇ ਗੱਡੀ ਦੇ। ਭਾਜੀ ਪਿੰਡ ਪੈ ਜਾਂਦਾ ਆਪਣਾ ਬੜਾ ਪਿੰਡ, ਇਹ ਕਿੱਥੇ ਚ ਪੈ ਗਿਆ?
ਬੜਾ ਪਿੰਡ ਜੀ। ਇਹ ਫਿਲੌਰ ਤੋਂ ਗੁਰਾਇਆ, ਗੁਰਾਇਆ ਤੋਂ ਬੜਾ ਪਿੰਡ ਹੈ ਜੀ।
ਅੱਛਾ ਜੀ, ਗਰਾਂ ਤੋਂ 2 ਕਿਲੋਮੀਟਰ।
ਗੁਰਾਇਆ ਤੋਂ 2 ਕਿਲੋਮੀਟਰ ਹੈ ਜੀ। ਹਾਂਜੀ, ਸਾਈਡ।
ਓਕੇ, ਤੇ ਆਪਣਾ ਮੋਬਾਈਲ ਨੰਬਰ ਕਿਹੜਾ ਚੱਲਦਾ
98722 16643।
ਜੀ?
ਹਾਂਜੀ।
ਆਪਾਂ ਕਰਦੇ ਹਾਂ ਗੱਡੀਆਂ ਦਾ ਸੇਲ ਪਰਚੇਜ ਦਾ ਕੰਮ।
ਹਾਂਜੀ।
ਜੇ ਕਿਸੇ ਸੱਜਣ ਨੇ
ਉਹ ਇਨਵਰਟਰ ਦੀ ਤੁਸੀਂ ਐਡ ਕਰਕੇ ਗਏ ਸੀ, ਉਹ 5 ਵਾਰੀ ਵਿਕ ਗਈ ਜੀ।
ਪੰਜ ਵਾਰੀ, ਪੰਜ ਵਾਰੀ ਕਿਵੇਂ, ਮੈਨੂੰ ਉਹ ਦੱਸਿਓ ਥੋੜ੍ਹਾ।
ਹਾਂਜੀ, 5 ਵਾਰੀ ਬੰਦੇ ਮੈਂ ਲੈਣੀ ਮੈਂ ਲੈਣੀ, ਲੜਾਈ ਹੋ ਗਈ ਇੱਥੇ ਜੀ।
ਅੱਛਾ,
ਉਹ ਦੇਖੋ ਇਨਵਰਟਰ ਖੜੀ ਆ, ਬਣਾਓ ਧਰਮ ਅੱਜ ਵੀਡੀਓ।
ਆਹ ਦੇਖ ਲਓ, ਬਾਹਲੇ ਸੱਜਣ ਕਹਿੰਦੇ ਇਹਨਾਂ ਨੂੰ ਕੌਣ ਪੁੱਛਦਾ ਯਾਰ, ਪੁੱਛਦਾ ਤਾਂ ਨਾ ਜਿਹੜੇ ਹੀਰੇ ਬੰਦੇ ਬੈਠੇ ਨੇ, ਕਦਰਦਾਨ ਬੰਦੇ ਬੈਠੇ ਨੇ,
ਬਾਹਰੋਂ ਬੈਠੇ ਬੰਦੇ ਨੇ ਪੈਸੇ ਪਾਤੇ ਜੀ।
ਬਾਹਰੋਂ ਬੈਠੇ ਬੰਦੇ ਨੇ ਪੈਸੇ ਪਤਾ ਗੱਡੀ ਦੇ।
ਹੂੰ।
ਅਲਾਈ ਟਾਇਰ ਦੇ ਲੱਗੇ ਸੀ, ਪਿਛਲੀ ਵੀਡੀਓ ਚ ਆਪਾਂ ਇਹ ਦਿਖਾਈ ਸੀ।
ਹਾਂਜੀ। ਹਾਂਜੀ।
ਭਾਜੀ ਕਿੰਨੇ ਦੀ ਵਿਕ ਗਈ ਗੱਡੀ?
ਇਹ 2.5 ਲੱਖ ਰੁਪਏ
ਲੈ ਮਿੱਤਰੋ, 2.5 ਲੱਖ ਦੀ ਵਿਕ ਗਈ। ਤਾਂ ਆਪਾਂ ਮੰਗ ਕਿੰਨੀ ਰੱਖੀ ਸੀ ਜੀ?
ਮੰਗੇ ਆਪਾਂ ਤਾਂ 2.5 ਲੱਖ ਹੀ ਰੱਖੀ ਸੀ, 2.5 ਦੇ ਆਈ ਆ।
2.5 ਲੱਖ ਰੱਖੀ ਸੀ, 2.5 ਦੀ ਵਿਕ ਗਈ।
ਹਾਂਜੀ। ਹਾਂਜੀ।
ਚੱਕੋ ਮਿੱਤਰੋ, ਕਦਰਦਾਨ ਬੰਦੇ ਨਾ ਇਦਾਂ ਕਦਰ ਪਾਉਂਦੇ ਹੁੰਦੇ ਆ। ਜੇ ਤੁਸੀਂ, ਹਾਂ, ਜਿਹਨੂੰ ਪਤਾ ਹੈ ਇਹ ਚੀਜ਼ ਦੇ, ਜਿਹਨੂੰ ਪਤਾ ਸੀ ਉਹ ਬੰਦੇ ਨੇ ਫਿਰ ਇਹ ਤੇ ਰੇਟ ਲਾਇਆ।
ਹਾਂਜੀ, ਜਿਹਨੂੰ ਪਤਾ ਆ। ਹਾਂਜੀ। ਆਪਾਂ ਉਹਨੂੰ ਪਰਦੇ ਵੀ ਲਵਾ ਕੇ ਦਿੱਤੇ, ਮੈਟਿੰਗ ਕਰਾ ਕੇ ਦਿੱਤੀ, ਇੰਸ਼ੋਰੈਂਸ ਪਾਸਿੰਗ ਕਰਾ ਕੇ ਦਿੱਤੀ, ਸਾਰਾ ਕੁਝ।
ਠੀਕ ਹੈ ਜੀ, ਓਕੇ।
ਹੂੰ।
ਤੇ ਲੈ ਮਿੱਤਰੋ, ਅੱਛਾ ਨਾਂ ਵੀ ਕਰਵਾਤੀ।
ਨਾਂ ਵੀ ਕਰਾ ਕੇ ਦਿੱਤੀ। ਹਾਂਜੀ।
ਤੇ ਲੈ ਮਿੱਤਰੋ, ਆਜੋ ਕਰਾਂ ਫਟਾਫਟ ਬੜਾ ਪਿੰਡ ਦੇ ਵਿੱਚ, ਨੰਬਰ ਕੈਪਸ਼ਨ ਦੇ ਵਿੱਚ ਚਲਾਤਾ। ਜੇ ਕੋਈ ਵੀ ਗੱਡੀ ਤੁਹਾਡੇ ਪਸੰਦ ਆਉਂਦੀ ਹੈ ਨਾ, ਬਸ ਨੰਬਰ ਡਾਇਲ ਕਰੋ ਯਾਰ, ਗੱਡੀ ਵੇਖ ਕੇ ਤੁਸੀਂ ਉਰੋਂ ਨਹੀਂ ਮੁੜਦੇ, ਇੰਨਾ ਕੁ ਮੈਂ ਤੁਹਾਨੂੰ ਯਕੀਨ ਦਿਵਾਉਣਾ, ਕਿਉਂਕਿ ਭਾਜੀ ਪੱਕੇ ਪੰਜਾਬ ਨੰਬਰ ਗੱਡੀਆਂ ਦਾ ਕੰਮ ਕਰਦੇ ਆ ਤੇ ਓਰੀਜਨਲ ਹੀ ਕੰਮ ਕਰਦੇ ਆ। ਕਰਦੇ ਵੀ ਜਹਾਜ਼ਾਂ ਵਰਗੀਆਂ ਗੱਡੀਆਂ ਦਾ ਕੰਮ ਹੀ ਨੇ, ਛੋਟੀਆਂ ਗੱਡੀਆਂ ਭਾਜੀ ਉਹਨਾਂ ਨੂੰ ਮਿਲਦੀਆਂ ਨਹੀਂ ਨਾ ਬਈ, ਵੇਖਦੀ ਨਹੀਂ, ਬਸ ਇੱਧਰ ਜਹਾਜ਼ ਹੀ ਵਿਕਦੇ ਆ, ਗੱਲ ਤੇ ਇਹ ਆ।
ਨਹੀਂ ਨਹੀਂ, ਸਾਡੇ ਵਿਕਦੀ ਨਹੀਂ। ਹੂੰ।
ਤੇ ਆਜੋ ਕਰਾਂ ਫਟਾਫਟ
ਸਤਿ ਸ਼੍ਰੀ ਅਕਾਲ।
ਕਰਿਓ ਕਰਾਂ ਬਾਈ।
ਭਾਈ ਆਪਾਂ ਰੀਲਾਂ ਬਣਾਉਂਦੇ ਗੱਡੀਆਂ।
ਲੈ ਮਿੱਤਰੋ, ਜਹਾਜ਼ਾਂ ਵਰਗੀਆਂ ਗੱਡੀਆਂ ਲੈ ਕੇ ਅੱਜ ਫੇਰ ਤੁਹਾਡੇ ਸਾਹਮਣੇ ਆਉਣ ਲੱਗੇ ਆ। ਇਹ ਕਿੱਥੇ ਖੜੀਆਂ ਨੇ, ਕਿੰਨਾ